ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਜ਼ਰੂਰ ਲਿਖ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਜੈ ਮਾਤਾ ਦੀ। ਸਾਡੀ ਅੱਜ ਦੀ ਵੀਡੀਓ ਦੇ ਵਿੱਚ ਇਸ ਹਫਤੇ ਦੇ rashifal ਦੀ ਸਥਿਤੀ ਦੇ ਬਾਰੇ ਵਿਚਾਰ ਕਰਾਂਗੇ। ਇਸ ਵਾਰ ਤੀਹ ਸਾਲ ਬਾਅਦ ਸੂਰਜ ਦੀ ਜੋਤੀ ਕੁੰਭ ਰਾਸ਼ੀ ਵਿੱਚ ਬਣੇਗੀ, ਜਿਸ ਦਾ ਪ੍ਰਭਾਵ ਤੁਹਾਡੇ ਤੇ ਪਵੇਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੇਖ ਰਾਸ਼ੀ ਬਾਰੇ, ਜਿਨ੍ਹਾਂ ਲਈ ਇਹ ਹਫ਼ਤਾ ਬਾਰਾਂ ਤੋਂ ਅਠਾਰਾਂ ਫਰਵਰੀ ਤੱਕ ਦਾ ਬਹੁਤ ਵਧੀਆ ਰਹੇਗਾ। ਪਰਿਵਾਰ ਦੇ ਨਾਲ ਸੰਬੰਧਿਤ ਕੋਈ ਸ਼ੁਭ ਸਮਾਚਾਰ ਮਿਲੇਗਾ। ਨਾਲ ਹੀ ਕੈਰੀਅਰ ਦੇ ਵਿੱਚ ਕੋਈ ਨਵੀਂ ਯੋਜਨਾ ਜਾਂ ਮੌਕਾ ਤੁਹਾਨੂੰ ਮਿਲ ਸਕਦਾ ਹੈ। ਇਹ ਹਫ਼ਤਾ ਕੈਰੀਅਰ ਦੇ ਲਈ ਬਹੁਤ ਵਧੀਆ ਹੈ। ਰੱਜ ਕੇ ਮਿਹਨਤ ਕਰੋਗੇ ਤਾਂ ਜ਼ਰੂਰ ਤੁਹਾਨੂੰ ਸਫਲਤਾ ਮਿਲੇਗੀ। ਅਗਰ ਨੌਕਰੀ ਦੀ ਤੁਸੀਂ ਤਲਾਸ਼ ਦੇ ਵਿੱਚ ਹੋ ਤਾਂ ਇਹ ਸਮਾਂ ਬਹੁਤ ਹੀ ਸ਼ੁਭ ਰਹੇਗਾ। ਦੇਖਿਆ ਜਾਵੇ ਤਾਂ ਇਸ ਹਫ਼ਤੇ ਤੁਹਾਨੂੰ ਹਲਕੇ ਫੁਲਕੇ ਬੁਖਾਰ ਦੀ ਸਮੱਸਿਆ ਰਹਿ ਸਕਦੀ ਹੈ। ਲਵ ਲਾਈਫ ਤੇ ਪਾਰਟਨਰ ਦੀ ਪਰਿਵਾਰਿਕ ਯਾਤਰਾ ਦਾ ਯੋਗ ਬਣ ਰਿਹਾ ਹੈ। ਤੁਹਾਡੇ ਘਰ ਵੀ ਕੋਈ ਆ ਸਕਦਾ ਹੈ। ਤੁਹਾਡੀ ਲਵ ਲਾਈਫ ਵਧੀਆ ਹੈ। ਤੁਸੀਂ ਆਪਣੇ ਯਾਰਾਂ ਦੋਸਤਾਂ ਦੇ ਨਾਲ ਕਿਤੇ ਘੁੰਮਣ ਜਾ ਸਕਦੇ ਹੋ। ਮਤਲਬ ਕਿ ਇਹ ਹਫ਼ਤਾ ਮੇਖ ਰਾਸ਼ੀ ਦੇ ਲਈ ਧਨ ਸੰਬੰਧਿਤ ਨਾਰਮਲ ਹੈ, ਕੰਮ ਦੇ ਲਈ ਤੇ ਲਵ ਲਾਈਫ ਲਈ ਵਧੀਆ ਹੈ। ਚਲੋ ਗੱਲ ਕਰਦੇ ਹਾਂ ਜੀ ਅਗਲੀ ਰਾਸ਼ੀ ਦੇ ਬਾਰੇ। ਅਗਲੀ ਰਾਸ਼ੀ ਹੈ ਵ੍ਰਿਸ਼ਕ ਰਾਸ਼ੀ। ਇਹ ਹਫ਼ਤਾ ਵ੍ਰਿਸ਼ਕ ਰਾਸ਼ੀ ਦੇ ਲਈ ਚੁਣੌਤੀਆਂ ਭਰਿਆ ਰਹੇਗਾ। ਸੂਰਜ ਸ਼ਨੀ ਦੀ ਜੋ ਜੋਤੀ ਹੈ, ਇਸ ਕਾਰਨ ਕੈਰੀਅਰ ਦੇ ਵਿੱਚ ਕਿਸੇ ਨਾਲ ਵਾਦ ਵਿਵਾਦ ਹੋ ਸਕਦਾ ਹੈ, ਕਲਾਇੰਟ ਦੇ ਨਾਲ ਵਾਦ ਵਿਵਾਦ ਹੋ ਸਕਦਾ ਹੈ, ਸੀਨੀਅਰ ਨਾਲ ਵਾਦ ਵਿਵਾਦ ਹੋ ਸਕਦਾ ਹੈ। ਨਾਲ ਹੀ ਤੁਹਾਨੂੰ ਮਨਚਾਹਾ ਕੰਮ ਨਹੀਂ ਦਿੱਤਾ ਜਾਵੇਗਾ। ਵਰਕ ਦਾ ਦਬਾਅ ਜ਼ਿਆਦਾ ਰਹੇਗਾ। ਇਸ ਸਮੇਂ ਇਸ ਸਮੇਂ ਤੁਸੀਂ ਟੈਨਸ਼ਨ ਦੇ ਵਿੱਚ ਰਹੋਗੇ। ਨਾਲ ਹੀ ਹੱਥ ਪੈਰਾਂ ਦੇ ਵਿੱਚ ਦਰਦ ਰਹੇਗਾ ਤੇ ਸੱਟ ਵੀ ਲੱਗਣ ਦੇ ਯੋਗ ਬਣ ਸਕਦੇ ਹਨ। ਘਰ ਦੇ ਅੰਦਰ ਇਲੈਕਟ੍ਰੋਨਿਕ ਚੀਜ਼ਾਂ ਤੇ ਤੁਹਾਡਾ ਖਰਚਾ ਹੋ ਸਕਦਾ ਹੈ। ਵਾਹਨ ਚਲਾਉਂਦੇ ਸਮੇਂ ਸਾਵਧਾਨੀ ਵਰਤਣੀ ਚਾਹੀਦੀ ਹੈ। ਸ਼ਰਾਬ ਪੀ ਕੇ ਬਿਲਕੁਲ ਵੀ ਵਾਹਨ ਨਾ ਚਲਾਓ, ਨਹੀਂ ਤੇ ਨੁਕਸਾਨ ਹੋ ਸਕਦਾ ਹੈ। ਇਹ ਹਫ਼ਤਾ ਧਨ ਲਈ ਥੋੜ੍ਹਾ ਮਿਹਨਤੀ ਰਹੇਗਾ। ਸੱਤ ਕੰਮ ਦੇ ਲਈ ਚੁਣੌਤੀਪੂਰਨ ਰਹੇਗਾ। ਸਿਹਤ ਲਈ ਥੋੜ੍ਹਾ ਵਧੀਆ ਨਹੀਂ ਹੈ। ਹੁਣ ਗੱਲ ਕਰਦੇ ਹਾਂ ਜੀ ਮਿਥੁਨ ਰਾਸ਼ੀ ਦੇ ਬਾਰੇ। ਇਸ ਰਾਸ਼ੀ ਦੇ ਲਈ ਇਹ ਹਫ਼ਤਾ ਬਹੁਤ ਵਧੀਆ ਨਜ਼ਰ ਆ ਰਿਹਾ ਹੈ। ਇਸ ਹਫ਼ਤੇ ਧਨ ਦੇ ਨਾਲ ਸੰਬੰਧਿਤ ਕੋਈ ਬਹੁਤ ਵਧੀਆ ਡੀਲ ਤੁਹਾਡੀ ਬਣ ਸਕਦੀ ਹੈ। ਰੁਕਿਆ ਹੋਇਆ ਧਨ ਤੁਹਾਨੂੰ ਮਿਲ ਸਕਦਾ ਹੈ। ਤੁਹਾਡੀ ਲਵ ਲਾਈਫ ਮੈਰਿਡ ਇਸ ਹਫ਼ਤੇ ਵਧੀਆ ਰਹੇਗੀ। ਇਸ ਹਫ਼ਤੇ ਮਾਤਾ ਪਿਤਾ ਵੱਲੋਂ ਤੁਹਾਨੂੰ ਧਨ ਪ੍ਰਾਪਤ ਹੋ ਸਕਦਾ ਹੈ, ਗਿਫਟ ਮਿਲ ਸਕਦਾ ਹੈ। ਪਾਰਟਨਰ ਵੀ ਤੁਹਾਨੂੰ ਖੁਸ਼ ਰੱਖੇਗਾ। ਪਾਰਟਨਰ ਵੱਲੋਂ ਤੁਹਾਨੂੰ ਖੁਸ਼ੀ ਮਿਲੇਗੀ। ਮਨ ਮੁਟਾਵ ਜੋ ਤੁਹਾਨੂੰ ਦਿਖਾਈ ਦੇ ਰਹੇ ਸੀ, ਕਿਸੇ ਤੀਸਰੇ ਵਿਅਕਤੀ ਦੇ ਆਉਣ ਦੇ ਨਾਲ ਉਹ ਮਨ ਮੁਟਾਵ ਵੀ ਦੂਰ ਹੋ ਜਾਣਗੇ। ਨਾਲ ਹੀ ਕੈਰੀਅਰ ਬਾਰੇ ਗੱਲ ਕਰੀਏ ਤਾਂ ਸੀਨੀਅਰ ਵੱਲੋਂ ਕੋਈ ਪ੍ਰੋਜੈਕਟ ਤੁਹਾਨੂੰ ਦਿੱਤਾ ਜਾ ਸਕਦਾ ਹੈ। ਮਿੱਤਰ ਵੀ ਤੁਹਾਡੀ ਪ੍ਰਸ਼ੰਸਾ ਕਰਨਗੇ। ਵੇਖਿਆ ਜਾਵੇ ਤਾਂ ਇਸ ਹਫ਼ਤੇ ਤੁਹਾਡਾ ਰਿਸ਼ਤੇਦਾਰਾਂ ਵੱਲ ਜਾਣ ਦਾ ਵੀ ਯੋਗ ਬਣ ਰਿਹਾ ਹੈ। ਧਨ ਸੰਬੰਧੀ, ਲਵ ਲਾਈਫ ਸੰਬੰਧਿਤ ਤੇ ਕੈਰੀਅਰ ਸੰਬੰਧੀ ਸਮੇਂ ਤੁਹਾਡਾ ਬਹੁਤ ਵਧੀਆ ਹੈ। ਹੁਣ ਗੱਲ ਕਰਦੇ ਹਾਂ ਕਰਕ ਰਾਸ਼ੀ ਦੀ। ਕਰਕ ਰਾਸ਼ੀ ਦੇ ਲਈ ਇਹ ਹਫ਼ਤਾ ਕੈਰੀਅਰ ਲਈ ਉਚਾਈਆਂ ਭਰਿਆ ਹੋਵੇਗਾ। ਅਚਾਨਕ ਹੀ ਪੁਰਾਣਾ ਆਫਰ ਮਿਲ ਸਕਦਾ ਹੈ। ਪੁਰਾਣਾ ਸੀਨੀਅਰ ਤੁਹਾਨੂੰ ਕੰਮ ਲਈ ਬੁਲਾ ਸਕਦਾ ਹੈ। ਕਿਸੇ ਪ੍ਰੋਜੈਕਟ ਦੇ ਵਿੱਚ ਆਉਣ ਲਈ ਤੁਹਾਡੀ ਸਲਾਹ ਮੰਗਣਗੇ। ਕੈਰੀਅਰ ਦੇ ਵਿੱਚ ਤੁਸੀਂ ਮੇਲ ਦੇ ਰਿਕਾਰਡ ਤੋੜੋਗੇ। ਪਾਰਟਨਰ ਜਾਂ ਫੈਮਿਲੀ ਦੇ ਨਾਲ ਤੁਸੀਂ ਕੋਈ ਫੰਕਸ਼ਨ ਦੇਖੋਗੇ ਤੇ ਨਾਲ ਹੀ ਇਸ ਹਫ਼ਤੇ ਤੁਹਾਨੂੰ ਪਰਿਵਾਰ ਦੇ ਵੱਲੋਂ ਕੋਈ ਖੁਸ਼ਖਬਰੀ ਮਿਲੇਗੀ। ਇਹ ਹਫ਼ਤਾ ਕੁੱਲ ਮਿਲਾ ਕੇ ਤੁਹਾਡੇ ਲਈ ਬਹੁਤ ਵਧੀਆ ਹੈ। ਹੁਣ ਗੱਲ ਕਰਦੇ ਹਾਂ ਸਿੰਘ ਰਾਸ਼ੀ ਦੀ। ਸਿੰਘ ਰਾਸ਼ੀ ਵਾਲਿਆਂ ਦੀ ਕਿਸਮਤ ਉਹਨਾਂ ਦੀ ਪੂਰੇ ਸਾਥ ਦੇਵੇਗੀ। ਸਿੰਘ ਰਾਸ਼ੀ ਦੀ ਵ੍ਰਿੱਧੀ ਹੋਵੇਗੀ। ਤੁਸੀਂ ਕਾਫੀ ਮੋਟੀਵੇਟ ਫੀਲ ਕਰੋਗੇ। ਸੀਨੀਅਰ ਵੱਲੋਂ ਤੁਹਾਨੂੰ ਸ਼ਾਬਾਸ਼ੀ ਮਿਲ ਸਕਦੀ ਹੈ। ਤੁਹਾਡੀ ਪ੍ਰਸ਼ੰਸਾ ਹੋਵੇਗੀ। ਸੀਨੀਅਰ ਤੁਹਾਨੂੰ ਕੋਈ ਸਲਾਹ ਦੇਵੇਗਾ। ਤੁਹਾਨੂੰ ਕੋਈ ਆਤਮਿਕ ਗੁਰੂ ਮਿਲ ਸਕਦਾ ਹੈ। ਤੁਸੀਂ ਕੋਈ ਦਾਨ ਵੀ ਕਰਨ ਵਾਲੇ ਹੋ। ਸਰਕਾਰੀ ਕੰਮ ਦੇਖਿਆ ਜਾਵੇ ਤਾਂ ਤੁਹਾਨੂੰ ਸਰਕਾਰੀ ਦਫ਼ਤਰ ਜਾਂ ਬੈਂਕਾਂ ਵਗੈਰਾ ਦੇ ਚੱਕਰ ਲਗਾਉਣੇ ਪੈ ਸਕਦੇ ਹਨ। ਤੁਸੀਂ ਅਗਰ ਬਿਜ਼ਨਸ ਦਾ ਕੰਮ ਕਰਦੇ ਹੋ ਤਾਂ ਇਹ ਸਮਾਂ ਤੁਹਾਡੇ ਲਈ ਕਾਫੀ ਬਿਜ਼ੀ ਰਹੇਗਾ, ਕੰਮ ਵਾਲਾ ਰਹੇਗਾ। ਕੁੱਲ ਮਿਲਾ ਕੇ ਇਹ ਹਫ਼ਤਾ ਤੁਹਾਡੇ ਕੈਰੀਅਰ ਦੇ ਲਈ ਵਧੀਆ ਰਹੇਗਾ, ਰਿਲੇਸ਼ਨ ਦੇ ਲਈ ਵੀ ਵਧੀਆ ਰਹੇਗਾ। ਹੁਣ ਗੱਲ ਕਰਦੇ ਹਾਂ ਕੰਨਿਆ ਰਾਸ਼ੀ ਦੀ। ਇਹ ਹਫ਼ਤਾ ਤੁਹਾਡੀ ਹੈਲਥ ਦੇ ਲਈ ਮੁਸ਼ਕਲਾਂ ਭਰਿਆ ਰਹੇਗਾ। ਕੁਝ ਸਮੱਸਿਆਵਾਂ, ਬੁਖਾਰ ਜਾਂ ਗਲੇ ਦੀ ਸਮੱਸਿਆ ਹੋ ਸਕਦੀ ਹੈ। ਦਿਨਚਰਿਆ ਤੁਹਾਡੀ ਵਿਗੜ ਸਕਦੀ ਹੈ। ਸਾਰੇ ਕੰਮ ਤੁਹਾਡੇ ਲੇਟ ਹੋਣਗੇ। ਆਫਿਸ ਜਾਣਾ ਲੇਟ, ਜਾਗਣਾ ਲੇਟ, ਖਾਣਾ ਲੇਟ ਰਹੇਗਾ। ਤੁਹਾਡਾ ਤੁਹਾਡਾ ਰੂਟੀਨ ਤੁਹਾਡਾ ਰੂਟੀਨ ਨਹੀਂ ਬਣ ਪਾਵੇਗਾ। ਜੇਕਰ ਕੈਰੀਅਰ ਦੀ ਗੱਲ ਕਰੀਏ ਤਾਂ ਹੁਣ ਤੁਹਾਨੂੰ ਨਵਾਂ ਆਫਰ ਮਿਲ ਸਕਦਾ ਹੈ। ਨਵੇਂ ਪ੍ਰੋਜੈਕਟ ਦੇ ਲਈ ਦੂਸਰੇ ਸ਼ਹਿਰ ਯਾਤਰਾ ਤੁਹਾਨੂੰ ਕਰਨੀ ਪੈ ਸਕਦੀ ਹੈ। ਤਾਂ ਇਹ ਕੁੱਲ ਮਿਲਾ ਕੇ ਹਫ਼ਤਾ ਤੁਹਾਡੇ ਲਈ ਧਨ ਲਈ ਨਹੀਂ ਠੀਕ, ਸਿਹਤ ਦੇ ਲਈ ਨਹੀਂ ਠੀਕ ਤੇ ਕੈਰੀਅਰ ਲਈ ਠੀਕ ਠਾਕ ਰਹੇਗਾ। ਹੁਣ ਗੱਲ ਕਰਦੇ ਹਾਂ ਤੁਲਾ ਰਾਸ਼ੀ ਦੀ। ਪਰਿਵਾਰ ਦੇ ਵਿੱਚ ਕਿਸੇ ਮੁੱਦੇ ਨੂੰ ਲੈ ਕੇ ਘਰ ਕਲੇਸ਼ ਹੋ ਸਕਦਾ ਹੈ। ਮਾਤਾ ਪਿਤਾ ਨਾਲ ਵਾਦ ਵਿਵਾਦ ਹੋ ਸਕਦੇ ਹਨ। ਰੁੱਸਣਾ ਮਨਾਉਣਾ ਚੱਲਦਾ ਰਹੇਗਾ। ਮਨ ਅਸ਼ਾਂਤ ਰਹੇਗਾ, ਬੇਚੈਨੀ ਰਹੇਗੀ, ਰਾਤ ਨੂੰ ਨੀਂਦ ਨਹੀਂ ਆਵੇਗੀ। ਉਤਸ਼ਾਹ ਤੁਹਾਡਾ ਵੱਧ ਸਕਦਾ ਹੈ। ਤੁਹਾਨੂੰ ਨਿੱਕੀ ਜਾਂ ਨਿੱਜੀ ਗੱਲ ਦਾ ਬੁਰਾ ਲੱਗ ਸਕਦਾ ਹੈ। ਮੂਡ ਸਵਿੰਗ ਦੀ ਪ੍ਰਬ ਮੂਡ ਸਵਿੰਗ ਦੀ ਪ੍ਰੋਬਲਮ ਹੋ ਸਕਦੀ ਹੈ। ਬੁਰੀਆਂ ਆਦਤਾਂ ਲੱਗ ਸਕਦੀਆਂ ਹਨ, ਉਸ ਉੱਪਰ ਕੰਟਰੋਲ ਕਰਕੇ ਰੱਖੋ। ਗਲੇ ਦੀ ਜਾਂ ਫਿਰ ਅਲਰਜੀ ਦੀ ਸਮੱਸਿਆ ਵੀ ਹੋ ਸਕਦੀ ਹੈ। ਕੈਰੀਅਰ ਲਈ ਦੇਖਿਆ ਜਾਵੇ ਤਾਂ ਪੁਰਾਣਾ ਕੰਮ ਤੁਸੀਂ ਨਿਪਟਾਓਗੇ, ਨਵੀਂ ਯੋਜਨਾ ਵੱਲ ਧਿਆਨ ਦਿਓਗੇ। ਇਸ ਹਫ਼ਤੇ ਤੁਸੀਂ ਔਨਲਾਈਨ ਜਾਂ ਪ੍ਰੋਜੈਕਟ ਵੀ ਕੁਝ ਸਿੱਖੋਗੇ। ਤੁਹਾਡਾ ਫੋਕਸ ਕੈਰੀਅਰ ਤੇ ਰਹੇਗਾ। ਕੰਮ ਤੇ ਤੁਸੀਂ ਸੀਰੀਅਸ ਹੋਣ ਵਾਲੇ ਹੋ। ਇਹ ਹਫ਼ਤਾ ਤੁਹਾਡੇ ਕੈਰੀਅਰ ਲਈ ਵਧੀਆ ਹੈ। ਆਰਥਿਕ ਸਥਿਤੀ ਬਾਰੇ ਆਰਥਿਕ ਸਥਿਤੀ ਬਾਰੇ ਗੱਲ ਕਰੀਏ ਤਾਂ ਔਨਲਾਈਨ ਕੰਮ ਸਾਵਧਾਨੀ ਨਾਲ ਕਰੋ ਤਾਂ ਇਸ ਹਫ਼ਤੇ ਤੁਹਾਨੂੰ ਬੈਂਕ ਦੇ ਚੱਕਰ ਵੀ ਕੱਟਣੇ ਪੈ ਸਕਦੇ ਹਨ। ਬੈਂਕ ਦੇ ਕਾਲ ਸੈਂਟਰ ਦੇ ਵਿੱਚ ਕਾਲ ਕਰਨੀ ਪੈ ਸਕਦੀ ਹੈ। ਤੁਹਾਡੀ ਤੁਹਾਡੀ ਟ੍ਰਾਂਜੈਕਸ਼ਨ ਫੇਲ ਹੋ ਸਕਦੀ ਹੈ ਜਾਂ ਕਿਸੇ ਗਲਤ ਅਕਾਊਂਟ ਦੇ ਵਿੱਚ ਜਾ ਸਕਦੀ ਹੈ। ਨਾਲ ਹੀ ਇਸ ਹਫ਼ਤੇ ਤੁਸੀਂ ਕਿਸੇ ਪ੍ਰੋਗਰਾਮ ਦੇ ਵਿੱਚ ਜਾ ਸਕਦੇ ਹੋ ਤੇ ਸੰਸਥਾ ਦੇ ਵੱਲੋਂ ਤੁਹਾਨੂੰ ਸਨਮਾਨ ਮਿਲ ਸਕਦਾ ਹੈ। ਕਿਹਾ ਜਾਵੇ ਤਾਂ ਧਨ ਲਈ ਇਹ ਹਫ਼ਤਾ ਵਧੀਆ ਹੈ, ਹੈਲਥ ਲਈ ਵਧੀਆ ਨਹੀਂ ਹੈ। ਰਿਲੇਸ਼ਨ ਲਈ ਵੀ ਕਿਹਾ ਰਿਲੇਸ਼ਨ ਲਈ ਵੀ ਇਹ ਸਮਾਂ ਵਧੀਆ ਨਹੀਂ ਹੈ। ਹੁਣ ਗੱਲ ਕਰਦੇ ਹਾਂ ਵ੍ਰਿਸ਼ਚਿਕ ਰਾਸ਼ੀ ਦੇ ਲਈ। ਇਸ ਹਫ਼ਤੇ ਤੁਹਾਡੇ ਮਾਤਾ ਪਿਤਾ ਦੇ ਨਾਲ ਮਨਮੁਟਾਵ ਰਹਿ ਸਕਦੇ ਹਨ। ਮਾਤਾ ਪਿਤਾ ਨੂੰ ਹੈਲਥ ਦੀ ਪ੍ਰੋਬਲਮ ਵੀ ਹੋ ਸਕਦੀ ਹੈ। ਉਹਨਾਂ ਨੂੰ ਦਿਖਾਉਣ ਦੇ ਲਈ ਤੁਹਾਨੂੰ ਹਸ ਹਸਪਤਾਲ ਦੇ ਚੱਕਰ ਕੱਟਣੇ ਪੈ ਸਕਦੇ ਹਨ। ਤੁਹਾਨੂੰ ਮਾਤਾ ਪਿਤਾ ਵੱਲੋਂ ਥੋੜ੍ਹੀ ਪਰੇਸ਼ਾਨੀ ਹੋ ਸਕਦੀ ਹੈ। ਇਸ ਹਫ਼ਤੇ ਮਿੱਤਰਾਂ ਨਾਲ ਕਿਸੇ ਪ੍ਰਾਪਰਟੀ ਜਾਂ ਸਮਾਰੋਹ ਦੇ ਵਿੱਚ ਜਾਣ ਦਾ ਮੌਕਾ ਮਿਲੇਗਾ। ਇਸ ਹਫ਼ਤੇ ਤੁਹਾਨੂੰ ਆਪਣੇ ਪਿਤਾ ਦਾ ਪੂਰਾ ਸਹਿਯੋਗ ਮਿਲੇਗਾ। ਇਸ ਹਫ਼ਤੇ ਤੁਹਾਨੂੰ ਆਪਣੇ ਮਿੱਤਰ ਦਾ ਪੂਰਾ ਸਹਿਯੋਗ ਮਿਲੇਗਾ। ਮਿੱਤਰ ਵੱਲੋਂ ਤੁਹਾਨੂੰ ਕੋਈ ਪ੍ਰੋਜੈਕਟ ਦਿੱਤਾ ਜਾਵੇਗਾ। ਕਾਰਜ ਖੇਤਰ ਦੇ ਵਿੱਚ ਤੁਹਾਡੀ ਪ੍ਰਸ਼ੰਸਾ ਹੋਵੇਗੀ। ਇਹ ਹਫ਼ਤਾ ਤੁਹਾਡੇ ਕੈਰੀਅਰ ਲਈ ਬਹੁਤ ਵਧੀਆ ਰਹੇਗਾ। ਇਸ ਵੀਕ ਐਂਡ ਤੁਸੀਂ ਮਿੱਤਰਾਂ ਦੇ ਨਾਲ ਜਾਂ ਪਰਿਵਾਰ ਦੇ ਨਾਲ ਹਿਲ ਸਟੇਸ਼ਨ ਜਾਂ ਕਿਸੇ ਫੇਮਸ ਜਗ੍ਹਾ ਤੇ ਯਾਤਰਾ ਕਰ ਸਕਦੇ ਹੋ। ਧਨ ਸੰਬੰਧੀ ਇਹ ਹਫ਼ਤਾ ਠੀਕ ਰਹੇਗਾ। ਰੁਕਿਆ ਹੋਇਆ ਧਨ ਤੁਹਾਨੂੰ ਵਾਪਸ ਮਿਲ ਜਾਵੇਗਾ। ਮਤਲਬ ਧਨ ਦੀ ਸਥਿਤੀ, ਰਿਲੇਸ਼ਨ 'ਚ ਹੈਲਥ ਦੀ ਸਥਿਤੀ ਇਸ ਹਫ਼ਤੇ ਵਧੀਆ ਰਹਿਣ ਵਾਲੀ ਹੈ। ਹੁਣ ਗੱਲ ਕਰਦੇ ਹਾਂ ਧਨੁ ਰਾਸ਼ੀ ਦੀ। ਇਸ ਹਫ਼ਤੇ ਤੁਸੀਂ ਦਾਨ ਕਰ ਸਕਦੇ ਹੋ, ਕਿਸੇ ਫੇਮਸ ਸੰਸਥਾ ਦੇ ਮੰਦਰ ਤੁਸੀਂ ਜਾ ਸਕਦੇ ਹੋ, ਕਿਸੇ ਫੇਮਸ ਗੁਰੂ ਨੂੰ ਤੁਸੀਂ ਮਿਲ ਸਕਦੇ ਹੋ। ਮਤਲਬ ਇਹ ਹਫ਼ਤਾ ਧਨੁ ਰਾਸ਼ੀ ਲਈ ਅਧਿਆਤਮਿਕ ਹਫ਼ਤਾ ਰਹੇਗਾ। ਕਿਸ ਕਿਸਮਤ ਤੁਹਾਡਾ ਪੂਰਾ ਸਾਥ ਦੇਵੇਗੀ। ਮਿਹਨਤ ਕਰੋਗੇ ਤਾਂ ਤੁਹਾਨੂੰ ਸਫਲਤਾ ਮਿਲੇਗੀ। ਇਸ ਹਫ਼ਤੇ ਮਿਹਨਤ ਦੇ ਨਾਲ ਤੁਹਾਡੀ ਕੋਈ ਡੀਲ ਹੋਵੇਗੀ। ਪੁਰਾਣਾ ਕਲਾਇੰਟ ਤੁਹਾਡਾ ਵਾਪਸ ਆ ਸਕਦਾ ਹੈ। ਸੀਨੀਅਰ ਤੁਹਾਡੇ ਪ੍ਰਸੰਨ ਹੋਣਗੇ। ਇਹ ਹਫ਼ਤਾ ਤੁਹਾਡੇ ਲਈ ਕੈਰੀਅਰ ਲਈ ਵਧੀਆ ਹੈ।
ਕਿਸੇ ਮੰਦਰ ਦੇ ਵਿੱਚ ਪੂਜਾ ਕਰਾਉਣ ਜਾਂ ਦਾਨ ਦੇਣ ਦੇ ਵੀ ਯੋਗ ਬਣ ਰਹੇ ਹਨ। ਇਸ ਹਫ਼ਤੇ ਰਿਲੇਸ਼ਨ ਵਧੀਆ ਰਹੇਗਾ। ਪਾਰਟਨਰ ਤੁਹਾਨੂੰ ਆਪਣੇ ਪਰਿਵਾਰ ਜਾਂ ਕੈਰੀਅਰ ਸੰਬੰਧੀ ਕੋਈ ਖੁਸ਼ਖਬਰੀ ਦੇਣ ਵਾਲਾ ਹੈ ਤੇ ਪਾਰਟਨਰ ਨਾਲ ਇਸ ਵੀਕ ਐਂਡ ਤੁਸੀਂ ਘੁੰਮਣ ਜਾ ਸਕਦੇ ਹੋ। ਇਹ ਇਹ ਹਫ਼ਤਾ ਵਧੀਆ ਰਹੇਗਾ। ਹੁਣ ਗੱਲ ਕਰਦੇ ਹਾਂ ਮਕਰ ਰਾਸ਼ੀ ਦੇ ਬਾਰੇ। ਮਕਰ ਰਾਸ਼ੀ ਲਈ ਇਹ ਹਫ਼ਤਾ ਚੰਗਾ ਤੇ ਬੁਰਾ ਦੋਨੋਂ ਰਹਿਣ ਵਾਲੇ ਹਨ। ਇਸ ਹਫ਼ਤੇ ਤੁਹਾਨੂੰ ਆਰਥਿਕ ਲਾਭ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਹਫ਼ਤੇ ਜੋ ਤੁਸੀਂ ਮਿਹਨਤ ਕੀਤੀ ਹੈ, ਉਸ ਦਾ ਫਲ ਤੁਹਾਨੂੰ ਮਿਲੇਗਾ। ਰੁਕਿਆ ਹੋਇਆ ਧਨ ਤੁਹਾਨੂੰ ਵਾਪਸ ਮਿਲੇਗਾ। ਕੋਈ ਡੀਲ ਹੋਵੇਗੀ ਤੇ ਤੁਹਾਡਾ ਤੁਹਾਡਾ ਚੈਲੰਜ ਹੋ ਸਕਦਾ ਹੈ। ਇਸ ਹਫ਼ਤੇ ਤੁਹਾਨੂੰ ਪਰਿਵਾਰ ਦੇ ਨਾਲ ਦੂਸਰੇ ਸ਼ਹਿਰ ਦੀ ਯਾਤਰਾ ਕਰਨੀ ਪੈ ਸਕਦੀ ਹੈ। ਇਸ ਹਫ਼ਤੇ ਮਾਤਾ ਪਿਤਾ ਦੀ ਹੈਲਥ ਦੀ ਸਮੱਸਿਆ ਰਹਿ ਸਕਦੀ ਹੈ। ਕੈਰੀਅਰ ਤੇ ਨੌਕਰੀ ਦੇ ਵਿੱਚ ਪਰਿਵਰਤਨ ਦੇ ਯੋਗ ਨਜ਼ਰ ਆ ਰਹੇ ਹਨ। ਪਾਰਟਨਰ ਤੁਹਾਡਾ ਸਾਥ ਦੇਵੇਗਾ, ਪਿਆਰ ਤੁਹਾਡਾ ਵਧੇਗਾ। ਪਾਰਟਨਰ ਹਰ ਹਾਲਾਤ ਦੇ ਵਿੱਚ ਤੁਹਾਡਾ ਸਾਥ ਦੇਵੇਗਾ। ਹੁਣ ਗੱਲ ਕਰਦੇ ਹਾਂ ਕੁੰਭ ਰਾਸ਼ੀ ਦੀ। ਇਹ ਹਫ਼ਤਾ ਤੁਹਾਡੇ ਕੰਮਕਾਰ ਦੇ ਲਈ ਰੁਕਾਵਟ ਪੈਦਾ ਕਰੇਗਾ। ਜੋ ਤੁਸੀਂ ਮਿਹਨਤ ਕਰੋਗੇ, ਉਸ ਦਾ ਫਲ ਨਹੀਂ ਮਿਲੇਗਾ। ਗ੍ਰਾਹਕਾਂ ਜਾਂ ਕਲਾਇੰਟ ਨਾਲ ਵਾਦ ਵਿਵਾਦ ਰਹੇਗਾ। ਕੰਮਕਾਰ ਦੇ ਵਿੱਚ ਬਿਜ਼ੀ ਰਹੋਗੇ। ਸਖਤ ਮਿਹਨਤ ਕਰਨ ਤੋਂ ਬਾਅਦ ਵੀ ਰਿਜ਼ਲਟ ਚੰਗਾ ਨਹੀਂ ਮਿਲੇਗਾ। ਇਸ ਹਫ਼ਤੇ ਮੋਬਾਈਲ, ਵਾਹਨ ਤੋਂ ਤੁਹਾਡਾ ਖਰਚਾ ਹੋਵੇਗਾ। ਚੈੱਕ ਬਾਊਂਸ ਹੋ ਸਕਦਾ ਹੈ। ਪਾਰਟਨਰ ਦੇ ਨਾਲ ਇਸ ਹਫ਼ਤੇ ਦੂਸਰੇ ਸ਼ਹਿਰ ਦੀ ਯਾਤਰਾ ਦੇ ਦੌਰਾਨ ਵਾਦ ਵਿਵਾਦ ਦੇ ਯੋਗ ਬਣ ਰਹੇ ਹਨ। ਧਨ ਦੀ ਸਥਿਤੀ ਠੀਕ ਰਹੇਗੀ, ਪਰ ਖਰਚੇ ਵੀ ਵਧਣਗੇ। ਕੰਮ ਦੇ ਵਿੱਚ ਮਿਹਨਤ ਜ਼ਿਆਦਾ ਰਹੇਗੀ, ਪਰ ਫਲ ਵੀ ਚੰਗਾ ਨਹੀਂ ਹੋਏਗਾ। ਇਸ ਹਫ਼ਤੇ ਘਰੇਲੂ ਸਮੱਸਿਆਵਾਂ ਦਾ ਵੀ ਹੱਲ ਨਿਕਲੇਗਾ। ਘਰ ਦੇ ਅੰਦਰ ਬਾਥਰੂਮ ਦਾ ਲੱਕੜੀ ਦਾ ਕੰਮ ਕੁਝ ਕਰਾਉਣ ਵਾਲੇ ਹੋ। ਇਸ ਹਫ਼ਤੇ ਪਾਰਟਨਰ ਦੇ ਨਾਲ ਕਿਸੇ ਮੰਦਰ, ਤੀਰਥ ਦੇ ਦਰਸ਼ਨ ਵੀ ਤੁਸੀਂ ਕਰਨ ਵਾਲੇ ਹੋ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।